ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲ ਬਾਬਾ ਕਾਲੂਨਾਥ ਮਹਾਰਾਜ ਕੀ ਜੈ। ਵੀ ਦੋਸਤੋ, ਮੈਂ ਕਵੀਸ਼ਰ ਸਾਦਿਕ ਅਲੀ ਧੰਨਾ, ਪਿੰਡ ਹਥਨ, ਮਲੇਰਕੋਟਲਾ ਜ਼ਿਲ੍ਹਾ। ਮੇਰੇ ਸਾਥੀ ਭਾਈ ਦਰਸ਼ਨ ਸਿੰਘ ਰਾੜਵਾ, ਭਾਈ ਸਾਹਿਬ ਭਾਈ ਗਗਨਦੀਪ ਸਿੰਘ ਚੀਮਾ, ਕਢਾਣੀ ਕਲਾਂ। ਅੱਜ ਦਾ ਸਮਾਗਮ ਆਏ ਸਾਲ ਦੀ ਤਰ੍ਹਾਂ ਬਾਬਾ ਕਾਲੂਨਾਥ ਮਹਾਰਾਜ ਜੀਆਂ ਦੇ ਸਥਾਨ ਦੇ ਉੱਪਰ ਨਗਰ ਨਥਾਣਾ, ਜੋ ਕੋਈ ਪੱਚੀ ਤੀਹ ਪਿੰਡਾਂ ਦਾ ਮੇਲਾ ਹਰ ਸਾਲ ਹੁੰਦਾ ਹੈ, ਤਿੰਨ ਦਿਨ ਦਾ ਸਮਾਗਮ ਐਤਕੀ ਚਾਰ ਦਿਨ ਦਾ ਕਰਤਾ ਬਾਈਆਂ ਨੇ, ਵਿਰਸਾ ਸੰਭਾਲ ਕਮੇਟੀ ਨੇ। ਔਰ ਇਹਦੇ ਨਾਲ ਇੱਕ ਸ਼ਲਾਘਾਯੋਗ ਗੱਲ ਇਹ ਹੈ, ਜਿਵੇਂ ਸਾਨੂੰ ਕੱਲ ਵੀ ਫੋਨ ਆਏ, ਮੈਸੇਜ ਆਏ ਬਾਈ ਉਹਨਾਂ ਦੇ, ਜਗਰਾਉਂ ਤੋਂ ਆਏ, ਬਾਹਰੋਂ ਵੀ ਆਏ। ਉਹਦੇ ਵਿੱਚ ਇੱਕ ਕਾਰਨ ਛੋਟਾ ਜਿਹਾ ਹੁੰਦਾ ਵੀ ਜਿਸ ਤਰ੍ਹਾਂ ਅੱਜ ਦਾ ਪ੍ਰੋਗਰਾਮ ਹੈ ਜਿਹੜਾ, ਜੋ ਸੰਗਤ ਇੱਥੇ ਤੱਕ ਨਹੀਂ ਪਹੁੰਚ ਸਕਦੀ ਜਾਂ ਬਾਹਰ ਬੈਠੀ ਹੈ ਜਾਂ ਦੂਰ ਨੇੜੇ ਬੈਠੀ ਹੈ, ਉਹ ਨਹੀਂ ਪਹੁੰਚ ਸਕਦੀ, ਉਹ ਕਿਸ ਤਰ੍ਹਾਂ ਸਾਨੂੰ ਦੇਖਦੇ ਆ, ਕਿਸ ਤਰ੍ਹਾਂ ਸਾਨੂੰ ਸੁਣਦੇ ਆ। ਉਹ ਹੈਗਾ ਜੀ ਪੰਜਾਬ ਟੀਵੀ ਲਾਈਵ, ਜੋ ਲਾਈਵ ਦਿਖਾਉਂਦੇ ਆ। YouTube channel ਹੈ, Facebook channel ਹੈ ਇਹਨਾਂ ਦਾ ਬਾਈਆਂ ਦਾ, Instagram channel ਹੈ, ਜੋ ਘਰ ਬੈਠੇ ਤੁਸੀਂ ਆਨੰਦ ਵੀ ਮਾਣਦੇ ਹੋ। ਜਿਨ੍ਹਾਂ ਨੇ ਹਾਲ ਤੱਕ ਨਹੀਂ ਦੇਖਿਆ, ਜੇ ਪੂਰਾ ਇਤਿਹਾਸ ਸੁਣਨਾ ਹੈ ਤੇ ਦੇਖਣਾ ਹੈ, ਮੇਲੇ ਦਾ ਆਨੰਦ ਲੈਣਾ ਹੈ, ਜਿੰਨੇ ਬੁਲਾਰੇ ਆਉਂਦੇ ਆ ਸਾਤੋਂ ਉੱਪਰ ਨੇ ਸਾਰੇ, ਉਹ ਸਾਰੇ ਬਾਈ ਹੁਣੀ ਦਿਖਾਉਂਦੇ ਆ। ਪੰਜਾਬ ਟੀਵੀ ਨਿਊਜ਼ ਦੇ ਵਿੱਚ, ਅਹ, ਵੱਲੋਂ ਦਿਖਾਇਆ ਜਾਂਦਾ ਹੈ, ਜੋ ਕਿ ਪੂਰੇ ਮੇਲੇ ਦੀ ਕਵਰੇਜ ਕਰਦੇ ਨੇ, ਖਾਸ ਕਰਕੇ ਸਾਰੇ ਕਲਾਕਾਰਾਂ ਦੀ। ਬੇਨਤੀ ਹੈ ਸਾਰੀ ਸੰਗਤ ਨੂੰ ਬਈ ਜਿਹੜੀ ਨਹੀਂ ਪਹੁੰਚ ਸਕਦੀ, ਘਰ ਬੈਠੇ ਆਪਾਂ ਦੇਖ ਸਕਦੇ ਹਾਂ। ਇੰਨੀ ਕੁ ਹਾਜ਼ਰੀ ਸਾਡੇ ਜਥੇ ਵੱਲੋਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।